ਗੁਰਦਾਸਪੁਰ ਤੋਂ ਪਠਾਨਕੋਟ ਵਾਲੇ ਹਾਈਵੇ ਦੇ ਉੱਤੇ। ਔਰ ਦੱਸ ਦਈਏ ਕਿ ਇੱਕ ਟਰਾਲਾ ਜੋ ਰੋਡ ਦੇ ਇਸ ਵੇਲੇ ਬਿਲਕੁਲ ਅੱਧ ਦੇ ਵਿੱਚ ਹੈ। ਜੇ ਅੱਧ ਦੀ ਗੱਲ ਕਰੀਏ ਕਿ ਪਤਾ ਨਹੀਂ ਕਿਵੇਂ ਇਨਸੀਡੈਂਟ ਵਾਪਰਿਆ। ਔਰ ਟਰਾਲਾ ਵੇਖ ਸਕਦੇ ਹੋ ਹਾਈਵੇ ਦੇ ਉੱਤੇ, ਨਾ ਹਾਈਵੇ ਨੇ ਆਪਣੀ ਡਿਊਟੀ ਨਿਭਾਈ ਹੈ ਤਾਂ ਨਾ ਪ੍ਰਸ਼ਾਸਨ ਨੇ। ਜੇ ਪੁਲਿਸ ਦੀ ਗੱਲ ਕਰੀਏ ਤਾਂ ਪੁਲਿਸ ਨੇ ਆਪਣੀ ਜ਼ਿੰਮੇਵਾਰੀ ਜਿਹੜੀ ਹੈ ਉਹ ਬਿਲਕੁਲ ਨਹੀਂ ਨਿਭਾਈ ਕਿ ਟਰਾਲੇ ਨੂੰ ਕੋਈ ਮਸ਼ੀਨ ਮੰਗਵਾ ਕੇ ਸਾਈਡ ਤੇ ਕੀਤਾ ਜਾਵੇ। ਜੋ ਵੀ ਹੋਇਆ ਇਸ ਦੇ ਨਾਲ, ਜੋ ਵੀ ਵਾਪਰਿਆ, ਉਸ ਦੇ ਬਾਰੇ ਸਾਡੇ ਕੋਲ ਅਜੇ ਕੋਈ ਜਾਣਕਾਰੀ ਨਹੀਂ ਪਹੁੰਚੀ, ਕਿਉਂਕਿ ਇੱਥੇ ਕੋਈ ਵੀ ਸਾਨੂੰ ਇੱਥੇ ਮੌਜੂਦਾ ਡਰਾਈਵਰ ਜਾਂ ਕੋਈ ਮਾਲਕ ਇੱਥੇ ਨਹੀਂ ਮਿਲਿਆ। ਔਰ ਸਾਡੇ ਗੱਲ ਕਰਨ ਦਾ ਮਤਲਬ ਹੈ ਕਿ ਆਹ ਜੋ ਤਸਵੀਰਾਂ ਹੈ, ਆਹ ਹੋਰ ਆਵਾਜਾਈ ਜਿਹੜੀ ਆ ਲਗਾਤਾਰ ਚੱਲ ਰਹੀ ਆ ਔਰ ਰੋਡ ਦੇ ਬਿਲਕੁਲ ਅੱਧ ਦੇ ਵਿੱਚ ਹੈ। ਆਹ ਪੱਟੀ ਵੇਖ ਸਕਦੇ ਹੋ ਕਿ ਹਾਈਵੇ ਦੇ ਉੱਤੇ ਹੈ। ਜੇ ਇਹ ਟਰਾਲੇ ਨੂੰ ਸਾਈਡ ਤੇ ਕੀਤਾ ਜਾਵੇ ਤਾਂ ਹੋਰ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਔਰ ਸਪੈਸ਼ਲੀ ਅਸੀਂ ਦੀਨਾਨਗਰ ਪੁਲਿਸ ਨੂੰ ਬੇਨਤੀ ਕਰਦੇ ਹਾਂ ਔਰ ਹਾਈਵੇ ਟ੍ਰੈਫਿਕ ਨੂੰ ਬੇਨਤੀ ਕਰਦੇ ਹਾਂ ਜਾਂ ਐਸਐਸਐਫ ਦੀ ਟੀਮ ਜਿਹੜੀ ਹੈ, ਉਸ ਨੇ ਵੀ ਆਪਣੀ ਜ਼ਿੰਮੇਵਾਰੀ ਜਿਹੜੀ ਆ ਕਿੱਥੋਂ ਤੱਕ ਨਿਭਾਈ ਹੈ। ਔਰ ਹਾਈਵੇ ਦੀ ਡਿਊਟੀ ਬਣਦੀ ਹੈ ਕਿ ਇਸ ਗੱਡੀ ਨੂੰ ਸਾਈਡ ਤੇ ਕੀਤਾ ਜਾਵੇ ਔਰ ਪ੍ਰੋਪਰ ਜਿਹੜਾ ਵਾ ਲੋਕਾਂ ਹੋਰ ਆਵਾਜਾਈ ਨੂੰ ਜਿਹੜਾ ਹੈ ਉਹ ਪ੍ਰਭਾਵਿਤ ਨਾ ਹੋ ਸਕੇ, ਕਿਸੇ ਨਾਲ ਹੋਰ ਕੋਈ ਹਾਦਸਾ ਨਾ ਵਾਪਰ ਸਕੇ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਪੂਰੀਆਂ ਤਸਵੀਰਾਂ ਜਿਹੜੀਆਂ ਉਹ ਵਿਖਾਈਆਂ ਜਾਣ। ਆਹ ਵੇਖ ਸਕਦੇ ਹੋ ਕਿ ਇੱਟ ਦਾ ਭਰਿਆ ਟਰਾਲਾ ਹੈ ਔਰ ਕਿੱਥੋਂ ਆਇਆ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ, ਲੇਕਿਨ ਇਹ ਜੋ ਟਰਾਲਾ ਹੈ ਇਹ ਪਲਟ ਗਿਆ ਔਰ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ ਔਰ ਹਾਈਵੇ ਦੇ ਬਿਲਕੁਲ ਉੱਤੇ ਹੈ। ਅਸੀਂ ਇਸ ਵੇਲੇ ਖੜੇ ਹਾਂ ਜੀ ਗੁਰਦਾਸਪੁਰ ਤੋਂ ਪਠਾਨਕੋਟ ਵਾਲੇ ਹਾਈਵੇ ਦੇ ਉੱਤੇ ਔਰ ਦੱਸ ਦਈਏ ਕਿ ਇੱਕ ਟਰਾਲਾ ਜੋ ਰੋਡ ਦੇ ਇਸ ਵੇਲੇ ਬਿਲਕੁਲ ਅੱਧ ਦੇ ਵਿੱਚ ਹੈ। ਜੇ ਅੱਧ ਦੀ ਗੱਲ ਕਰੀਏ ਕਿ ਪਤਾ ਨਹੀਂ ਕਿਵੇਂ ਇਨਸੀਡੈਂਟ ਵਾਪਰਿਆ। ਔਰ ਟਰਾਲਾ ਵੇਖ ਸਕਦੇ ਹੋ ਹਾਈਵੇ ਦੇ ਉੱਤੇ, ਨਾ ਹਾਈਵੇ ਨੇ ਆਪਣੀ ਡਿਊਟੀ ਨਿਭਾਈ ਹੈ ਤਾਂ ਨਾ ਪ੍ਰਸ਼ਾਸਨ ਨੇ। ਜੇ ਪੁਲਿਸ ਦੀ ਗੱਲ ਕਰੀਏ ਤਾਂ ਪੁਲਿਸ ਨੇ ਆਪਣੀ ਜ਼ਿੰਮੇਵਾਰੀ ਜਿਹੜੀ ਹੈ ਉਹ ਬਿਲਕੁਲ ਨਹੀਂ ਨਿਭਾਈ ਕਿ ਟਰਾਲੇ ਨੂੰ ਕੋਈ ਮਸ਼ੀਨ ਮੰਗਵਾ ਕੇ ਸਾਈਡ ਤੇ ਕੀਤਾ ਜਾਵੇ। ਜੋ ਵੀ ਹੋਇਆ ਇਸ ਦੇ ਨਾਲ, ਜੋ ਵੀ ਵਾਪਰਿਆ, ਉਸ ਦੇ ਬਾਰੇ ਸਾਡੇ ਕੋਲ ਅਜੇ ਕੋਈ ਜਾਣਕਾਰੀ ਨਹੀਂ ਪਹੁੰਚੀ, ਕਿਉਂਕਿ ਇੱਥੇ ਕੋਈ ਵੀ ਸਾਨੂੰ ਇੱਥੇ ਮੌਜੂਦਾ ਡਰਾਈਵਰ ਜਾਂ ਕੋਈ ਮਾਲਕ ਇੱਥੇ ਨਹੀਂ ਮਿਲਿਆ। ਔਰ ਸਾਡੇ ਗੱਲ ਕਰਨ ਦਾ ਮਤਲਬ ਹੈ ਕਿ ਆਹ ਜੋ ਤਸਵੀਰਾਂ ਹੈ, ਆਹ ਹੋਰ ਆਵਾਜਾਈ ਜਿਹੜੀ ਆ ਲਗਾਤਾਰ ਚੱਲ ਰਹੀ ਆ ਔਰ ਰੋਡ ਦੇ ਬਿਲਕੁਲ ਅੱਧ ਦੇ ਵਿੱਚ ਹੈ। ਆਹ ਪੱਟੀ ਵੇਖ ਸਕਦੇ ਹੋ ਕਿ ਹਾਈਵੇ ਦੇ ਉੱਤੇ ਹੈ। ਜੇ ਇਹ ਟਰਾਲੇ ਨੂੰ ਸਾਈਡ ਤੇ ਕੀਤਾ ਜਾਵੇ ਤਾਂ ਹੋਰ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਔਰ ਸਪੈਸ਼ਲੀ ਅਸੀਂ ਦੀਨਾਨਗਰ ਪੁਲਿਸ ਨੂੰ ਬੇਨਤੀ ਕਰਦੇ ਹਾਂ ਔਰ ਹਾਈਵੇ ਟ੍ਰੈਫਿਕ ਨੂੰ ਬੇਨਤੀ ਕਰਦੇ ਹਾਂ ਜਾਂ ਐਸਐਸਐਫ ਦੀ ਟੀਮ ਜਿਹੜੀ ਹੈ, ਉਸ ਨੇ ਵੀ ਆਪਣੀ ਜ਼ਿੰਮੇਵਾਰੀ ਜਿਹੜੀ ਆ ਕਿੱਥੋਂ ਤੱਕ ਨਿਭਾਈ ਹੈ। ਔਰ ਹਾਈਵੇ ਦੀ ਡਿਊਟੀ ਬਣਦੀ ਹੈ ਕਿ ਇਸ ਗੱਡੀ ਨੂੰ ਸਾਈਡ ਤੇ ਕੀਤਾ ਜਾਵੇ ਔਰ ਪ੍ਰੋਪਰ ਜਿਹੜਾ ਵਾ ਲੋਕਾਂ ਹੋਰ ਆਵਾਜਾਈ ਨੂੰ ਜਿਹੜਾ ਹੈ ਉਹ ਪ੍ਰਭਾਵਿਤ ਨਾ ਹੋ ਸਕੇ, ਕਿਸੇ ਨਾਲ ਹੋਰ ਕੋਈ ਹਾਦਸਾ ਨਾ ਵਾਪਰ ਸਕੇ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਪੂਰੀਆਂ ਤਸਵੀਰਾਂ ਜਿਹੜੀਆਂ ਉਹ ਵਿਖਾਈਆਂ ਜਾਣ। ਆਹ ਵੇਖ ਸਕਦੇ ਹੋ ਕਿ ਇੱਟ ਦਾ ਭਰਿਆ ਟਰਾਲਾ ਹੈ ਔਰ ਕਿੱਥੋਂ ਆਇਆ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ, ਲੇਕਿਨ ਇਹ ਜੋ ਟਰਾਲਾ ਹੈ ਇਹ ਪਲਟ ਗਿਆ ਔਰ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ ਔਰ ਹਾਈਵੇ ਦੇ ਬਿਲਕੁਲ ਉੱਤੇ ਹੈ, ਹਾਈਵੇ ਦੇ ਉੱਤੇ। ਔਰ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿੰਨੀ ਆਵਾਜਾਈ ਹੈ, ਲੇਕਿਨ ਪ੍ਰਸ਼ਾਸਨ ਜਿਹੜਾ ਹੈ ਉਹ ਕਿੱਥੇ ਹੈ? ਕਿਉਂ ਇਹਦੇ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ? ਔਰ ਡਰਾਈਵਰ ਦਾ ਬਚਾਅ ਹੋ ਗਿਆ ਜਾਂ ਕਿਵੇਂ ਹੈ? ਇਸ ਵੇਲੇ ਸਾਡੇ ਕੋਲ ਇੱਥੇ ਕੋਈ ਵੀ ਮੌਜੂਦ ਬੰਦਾ ਨਹੀਂ ਮਿਲਿਆ ਸਾਨੂੰ ਕਿ ਜੋ ਸਾਨੂੰ ਪੂਰੀ ਜਾਣਕਾਰੀ ਦੇ ਸਕੇ। ਲੇਕਿਨ ਇਸ ਗੱਡੀ ਨੂੰ ਰੋਡ ਦੇ ਉੱਤੋਂ ਹਟਾਉਣ ਦੀ ਜ਼ਿੰਮੇਵਾਰੀ ਕਿਹਦੀ ਹੈ? ਹੋ ਸਕਦਾ ਡਰਾਈਵਰ ਦੇ ਕੋਈ ਨਿੱਕੀ ਮੋਟੀ ਸੱਟ ਲੱਗੀ ਹੋਵੇ, ਉਹ ਹਸਪੀਟਲ ਚਲਾ ਗਿਆ ਹੋਵੇ, ਲੇਕਿਨ ਫਿਰ ਵੀ ਗੱਡੀ ਦੀ ਜਿਹੜੀ ਹੈ ਇਹ ਰੋਡ ਦੇ ਉੱਤੇ ਹੈ, ਕੋਈ ਨਾ ਕੋਈ ਹਾਦਸਾ ਹੋਰ ਵਾਪਰ ਸਕਦਾ ਹੈ। ਔਰ ਅਸੀਂ ਸਪੈਸ਼ਲ ਦੀਨਾਨਗਰ ਪੁਲਿਸ ਨੂੰ ਬੇਨਤੀ ਕਰਦੇ ਹਾਂ ਕਿ ਆਪਣੀ ਜ਼ਿੰਮੇਵਾਰੀ ਜਿਹੜੀ ਹੈ ਨਿਭਾਈ ਜਾਵੇ। ਅੱਜ ਤੋਂ 2 ਦਿਨ ਪਹਿਲਾਂ ਇੱਕ ਟਰਾਲਾ ਪਿਆਜ਼ਾਂ ਨਾਲ ਭਰਿਆ ਪਲਟਿਆ ਸੀ, 2 ਦਿਨ ਉਹ ਰੋਡ ਦੇ ਉੱਤੇ ਪਿਆ ਰਿਹਾ ਔਰ ਕੱਲ ਸ਼ਾਮ ਨੂੰ ਉਹ ਚੱਕਿਆ ਗਿਆ। ਔਰ ਇਹ ਕਿੰਨੇ ਦਿਨ ਇੱਥੇ ਰਹੇਗਾ? ਕਿਉਂਕਿ ਹਾਈਵੇ ਦੇ ਉੱਤੇ ਚੱਲਣ ਵਾਲੀਆਂ ਗੱਡੀਆਂ ਅਕਸਰ ਹੀ ਕੋਈ ਨਾ ਕੋਈ ਡਰਾਈਵਰ ਨੂੰ ਜਾਂ ਨੀਂਦ ਆ ਜਾਂਦੀ ਹੈ ਜਾਂ ਗਰਮੀ ਦਾ ਸਕੋਪ ਜ਼ਿਆਦਾ ਹੋਣ ਕਰਕੇ ਕੋਈ ਨਾ ਕੋਈ ਇਹ ਹਾਦਸਾ ਜਿਹੜਾ ਇਸੇ ਤਰੀਕੇ ਨਾਲ ਵਰਤਦਾ ਹੈ। ਔਰ ਅਸੀਂ ਸਪੈਸ਼ਲ ਦੀਨਾਨਗਰ ਪੁਲਿਸ ਨੂੰ ਬੇਨਤੀ ਕਰਦੇ ਹਾਂ ਕਿ ਇਸ ਦੀ ਸੇਫਟੀ ਕਰਕੇ ਕੋਈ ਕਰੇਨ ਵਗੈਰਾ ਮੰਗਵਾ ਕੇ ਇਸ ਨੂੰ ਸਾਈਡ ਤੇ ਕੀਤਾ ਜਾਵੇ ਔਰ ਹੋਰ ਰਾਹਗੀਰਾਂ ਦਾ ਜਿਹੜਾ ਵਾ ਉਹ ਇਨਸੀਡੈਂਟ ਹੋਣ ਤੋਂ ਬਚਾਇਆ ਜਾ ਸਕੇ ਔਰ ਗੱਡੀ ਨੂੰ ਸਾਈਡ ਤੇ ਕੀਤਾ ਜਾਵੇ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।